ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦਫ਼ਤਰ ਤੋਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੇ ਦਿੱਤੀ ਜਾਣਕਾਰੀ ਲੁੱਟਾਂ ਖੋਹਾਂ ਕਰਨ ਵਾਲੇ 11 ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ ਘੱਟੋ ਘੱਟ 30 ਵਾਰਦਾਤਾਂ ਨੂੰ ਦਿੱਤਾ ਵਾ ਇਹਨਾਂ ਨੌਜਵਾਨਾਂ ਵੱਲੋਂ ਅੰਜਾਮ 23 ਮੋਬਾਈਲ ਫੋਨ ਅਤੇ 5 ਮੋਟਰਸਾਈਕਲ ਵੀ ਕੀਤੇ ਬਰਾਮਦ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਇਸ ਦੀ ਜਾਣਕਾਰੀ ਵੀਡੀਓ ਜਾਰੀ ਕਰਕੇ ਦਿੱਤੀ ਗਈ ਹੈ ਅੱਜ ਦਿਨ ਸ਼ੁੱਕਰਵਾਰ 10 ਤਰੀਕ ਸਮਾਂ ਤਕਰੀਬਨ 5:30 ਵਜੇ ਦੇ ਕਰੀਬ ਵੀਡੀਓ ਜਾਰੀ ਕਰਕੇ ਇਸ ਦੀ ਹੀ ਜਾਣਕਾਰੀ ਸਾਂਝੀ ਕੀਤੀ ਗਈ ਆਓ ਸੁਣਾਉਨੇ ਆ ਕੀ ਕਹਣਾ ਹੈ ਐਕਸਰ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਸੀ ਅਸੀਂ ਰੱਖੀ ਹੋਈ ਹੈ ਕ੍ਰਾਈਮ ਦੇ ਅਗੇਂਸਟ ਉਹ ਸਪੈਸ਼ਲਿਟੀ ਸਨੇਚਿੰਗ ਹੈ ਜਾਂ ਜਿਹੜੀ ਰੋਬਰੀ ਹੈ ਉਹਨੂੰ ਬੜੀ ਪ੍ਰਾਇੋਰਟੀ ਦਿੱਤੀ ਜਾਂਦੀ ਹੈ ਇਹਦੇ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਇੱਕ ਅਸੀਂ 11 ਮੈਂਬਰ ਰੋਬਰਸ ਆਬਲੀਕ ਸਨੇਚਰ ਦਾ ਗੈਂਗ ਫੜਿਆ ਔਰ ਉਦੇ ਤੋਂ ਸਾਡੀਆਂ ਤਕਰੀਬਨ 30 ਵਾਰ ਦਾ ਤਾਂ ਜਿਹੜੀਆਂ ਉਹ ਟੇਸ ਹੋਈਆਂ ਇਹ ਜਿਹੜਾ 11 ਮੈਂਬਰ ਗੈਂਗ ਹੈਗਾ ਸਾਰੇ ਯੰਗਸਟਰਸ ਨੇ ਔਰ ਬਾਰ-ਬਾਰ ਰਿਪੀਟਰ ਨੇ ਇਹਦਾ ਕਿੰਗਪਿੰਨ ਹੈਗਾ ਮਨਵੀਰ ਬਾਵਾ ਜੋ ਕਿ ਗੁਰਨਾਨਕਪੁਰੇ ਦਾ ਰਹਿਣ ਵਾਲਾ 21 ਸਾਲ ਉਮਰ ਹੈ ਦੀ ਇਹਦੇ ਇਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਅਸੀਂ ਦਰਜ ਕਰਤਾ ਜਿੱਥੇ ਅਰੈਸਟ ਹੋਏ ਨੇ ਗੇਟ ਕੀਮਾ ਇਹਦੇ ਚ ਰਣਜੀਤ ਐਵੇਨਿਊ ਪੁਲਿਸ ਨੇ ਵੀ ਬੜਾ ਅੱਛਾ ਕੰਮ ਕੀਤਾ ਸੋ ਦੋਨੋਂ ਜਿਹੜੀ ਪੁਲਿਸ ਰੰਜੀਤ ਐਵਨਿਊ ਖਾਣੇ ਦੀ ਤੇ ਗੇਟ ਕੀਮਾ ਤੇ ਉਹਨਾਂ ਦੇ ਆਫੀਸਰ ਸ ਐਸ ਐਚਓ ਨੀਰਜ ਰੰਜੀਤ ਐਵਨਿਊ ਸਤਨਾਮ ਸਾਡੇ ਐਸ ਐਚਓ ਗੇਟ ਕੀਮਾ ਏ ਸੀ ਪੀ ਸੁਰਿੰਦਰ ਔਰ ਨਾਲ ਮੈਡਮ ਦਰਪਨ ਏ ਡੀ ਸੀ ਪੀ ਵਨ ਉਹਨਾਂ ਨੇ ਵੀ ਸਾਰਿਆਂ ਨੇ ਬੜਾ ਅੱਛਾ ਟੀਮ ਨੇ ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕਰਕੇ ਸਾਰਾ ਗੈਂਗ ਜਿਹੜਾ ਅਰੈਸਟ ਕੀਤਾ ਇਹਨਾਂ ਦੇ ਕਬਜ਼ੇ ਦੇ ਵਿੱਚੋਂ 23 ਮੋਬਾਈਲ ਹੁਣ ਤੱਕ ਮਿਲ ਚੁੱਕੇ ਐ ਤਿੰਨ ਦਾਤ ਨੇ ਜਿਹੜੇ ਖੋਣ ਵਾਸਤੇ ਯੂਜ਼ ਕਰਦੇ ਕਿਰਪਾਨ ਐ بیسਬਾਲ ਬੈਟ ਐ ਤੇ ਲੋਹੇ ਦੇ ਰੌਡ ਨੇ ਤੇ ਪੰਜ ਮੋਟਰਸਾਈਕਲ ਹੁਣ ਤੱਕ ਬਰਾਮਦ ਹੋ ਚੁੱਕੇ ਐ ਔਰ ਇਹਦੇ ਚ ਜਿਹੜੀ ਇਹ ਲੋਕਾਂ ਨੂੰ ਟਾਰਗੇਟ ਕਰਦੇ ਸੀ ਉਹਦੇ ਚ ਹੈਗਾ ਕਿ ਜਿਹੜੇ ਵੈਂਡਰਸ ਨੇ ਜਿਵੇਂ Zomato ਵਗੈਰਾ ਦੇ ਜਿਹੜੇ ਪਿੱਛੇ ਇਹਨਾਂ ਨੇ ਖੋਹ ਕੀਤੀ ਸੀ ਰੰਜੀਤ ਐ ਆਪਣੀ ਉਹਦੇ ਵਿੱਚ ਉਹ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਕੇਸ ਮੋਟਰਸਾਈਕਲ ਵੀ ਲੈ ਗਏ ਸੀ ਉਹ ਵੀ ਅਸੀਂ ਬਰਾਮਦ ਕੀਤਾ ਡਿਲੀਵਰੀ ਏਜੰਟਸ ਨੂੰ ਜਾਂ ਰਾਤ ਦੇ ਟਾਈਮ ਤੇ ਜਿਹੜੇ ਟੂ ਵੀਲਰ ਵਾਲਿਆਂ ਨੂੰ ਜਾਂ ਰੇਲਵੇ ਟੂਰਿਸਟ ਨੂੰ ਗੈਂਗ ਟਾਰਗੇਟ ਕਰਦਾ ਸੀ ਔਰ ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਕਲੀਅਰ ਹੋਈ ਹੈ ਵੀ 2021 ਤੋਂ ਹੀ ਇਹਨਾਂ ਦੇ ਖਿਲਾਫ ਮੁਕਦਮੇ ਕਾਫੀ ਦਰਜ ਨੇ ਕਿ 2021 ਦੇ ਵਿੱਚ ਫਿਰ 22 ਦੇ ਵਿੱਚ 23 ਤੇ ਹੁਣ 24 ਦੇ ਵਿੱਚ ਤੇ ਜਦੋਂ ਵੀ ਇਹ ਵਾਪਸ ਆਪਣੇ ਆਉਂਦੇ ਨੇ ਬਾਰ-ਬਾਰ ਵੇਲਦੇ ਤੇ ਇਹੀ ਕੰਮ ਕਰਦੇ ਨੇ ਤੁਮੈਨ ਨੂੰ ਅੱਛੀ ਕਾਮਯਾਬੀ ਮੰਗਦਾ ਔਰ ਜਿਹੜਾ ਇਹਨਾਂ ਦਾ 30 ਇਨਸੀਡੈਂਟਸ ਨੇ ਉਹ ਤਿੰਨ ਮਹੀਨੇ ਦੇ ਵਿੱਚ ਵਿੱਚ ਪਿਛਲੇ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਚਾਹੇ ਉਹ ਪਿੰਕ ਪਲਾਜ਼ਾ ਹੋਵੇ ਰਣਜੀਤ ਐਵਨਿਊ اسلامਾਬਾਦ ਛਾਟਾ ਔਰ ਗੁਰਨਾਨਕਪੁਰਾ ਪੁਤਲੀ ਘਰ ਪਕਟਾ ਵਾਲਾ ਦਾਣਾ ਮੰਡੀ ਤਾਰਾ ਵਾਲਾ ਪੋਲ ਵਗੈਰਾ ਕਨਪੁਰ ਕਾਲੇ ਏਰੀਏ ਚ ਵੀ ਐਕਟਿਵ ਰਹੇ ਸੋ ਇਹਦੇ ਚ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਕੁਛ ਕੁਛ ਕੀਤੀ ਜਾਊਗੀ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਸਾਨੂੰ ਮੋਟਰਸਾਈਕਲ ਤੇ ਹੋਰ ਜਿਹੜੀਆਂ ਬਰਾਮਦੀਆਂ ਇਹਨਾਂ ਤੋਂ ਡੁੱਟੇ ਹੋਏ ਸਮਾਨ ਦੀਆਂ ਹੋਣਗੀਆਂ